ਕੋ ਰਾਖੇ ਸਾਈਆਂ, ਮਾਰ ਸਕੇ ਨਾ ਕੋਈ। ਆਪ ਆਇਆ ਮੈਨੂੰ ਅੱਜ ਇਸ ਵੀਡੀਓ 'ਚ ਆਉਣਾ ਦੁਬਾਰ ਤੇ ਫੇਰ ਪੈ ਰਿਹਾ, ਕਿਉਂਕਿ ਆਪਾਂ ਜ਼ਿੰਦਗੀ YouTube ਤੇ ਵੀ ਬਚਾ ਸਕਦੇ ਹਾਂ। ਕੱਲ੍ਹ ਦੀ ਗੱਲ ਹੈ, ਦੁਪਹਿਰ ਤੋਂ ਬਾਅਦ ਦੀ, ਪਰਮਜੀਤ ਸਿੰਘ ਪਟਿਆਲੇ ਤੋਂ ਮੈਨੂੰ ਫੋਨ ਕਰਕੇ ਕਹਿੰਦਾ ਜੀ ਮੈਂ YouTube ਤੇ ਨੰਬਰ ਲਿਆ। ਮੈਂ ਕਿਹਾ ਜੀ ਦੱਸੋ। ਕਹਿੰਦਾ ਜੀ ਮੇਰੇ ਮਾਮੇ ਦਾ ਮੁੰਡਾ ਬੱਤੀ ਸਾਲ ਦਾ, ਜੋਗਿੰਦਰ ਸਿੰਘ, ਉਹਦੀ ਦਿਮਾਗ ਦੀ ਨਾੜੀ ਫਟ ਗਈ। ਮੈਂ ਕਿਹਾ ਲਿਆ ਰਿਪੋਰਟ ਭੇਜ। ਮੈਂ ਉਹ ਰਿਪੋਰਟ ਦੇਖੀ ਤਾਂ ਉਹਦੇ ਕੋਲੇ ਸਮਾਂ ਸਿਰਫ ਛੇ ਸੱਤ ਘੰਟੇ ਦਾ ਸੀ, ਦਸ ਘੰਟੇ ਦਾ। ਮੈਂ ਕਿਹਾ ਕਦੋਂ ਫਟੀ ਹੈ? ਕਹਿੰਦਾ ਹੁਣੇ ਜੀ ਇੱਕ ਘੰਟਾ ਹੋਇਆ, ਐਮ ਆਰ I ਕਰਾਈ ਆ ਮੋਗੇ। ਲੋਕਲ ਡਾਕਟਰ ਕਹਿੰਦਾ ਲੁਧਿਆਣੇ ਲੈ ਜਾਓ, ਅੱਠ ਤੋਂ ਦਸ ਲੱਖ ਰੁਪਈਆ ਲੱਗੂ। ਮੈਂ ਕਿਹਾ ਮੇਰੇ ਤੇ ਯਕੀਨ ਕਰਦੇ ਹੋ? ਕਹਿੰਦਾ ਜੀ ਤੁਹਾਡੇ ਤੇ ਕਿਉਂ ਨਹੀਂ ਕਰਾਂਗੇ, ਸਾਰੀਆਂ YouTube ਤੇ ਵੀਡੀਓ ਦੇਖਦੇ ਆ ਤੁਹਾਡੀਆਂ। ਮੈਂ ਕਿਹਾ ਲੈ ਕੇ ਪਹੁੰਚੋ ਚੰਡੀਗੜ੍ਹ, ਮੈਂ ਪ੍ਰਵੀਨ ਸੋਲੰਕੀ ਨੂੰ ਖੁਦ ਕਹਿਣਾ, ਜੇ ਤੇਰੇ ਰਿਸ਼ਤੇਦਾਰ ਮੰਨ ਜਾਣਗੇ। ਉਹਨੇ ਜੀ ਤਿਆਰੀ ਕੀਤੀ, ਚੰਡੀਗੜ੍ਹ ਨੂੰ ਚੱਲ ਪਿਆ। ਰਾਹ 'ਚ ਦਸ ਰਿਸ਼ਤੇਦਾਰਾਂ ਦੇ ਫੋਨ ਆਏ, ਕੋਈ ਕਹੇ ਬੱਤੀ 'ਚ ਲੈ ਜਾਓ, ਕੋਈ ਕਹੇ ਡੀ ਐਮ ਸੀ ਲੈ ਜਾਓ, ਕੋਈ ਕਹੇ ਦੀਪ 'ਚ ਲੈ ਜਾਓ, ਕੋਈ ਕਹੇ ਫਲਾਣੇ ਥਾਵੇਂ ਲੈ ਜਾਓ, ਤੁਸੀਂ ਮੁੰਡਾ ਮਾਰ ਲਓਗੇ। ਪਰਮਜੀਤ ਸਿੰਘ ਮੰਨਿਆ ਨਹੀਂ। ਉਹ ਕਹਿੰਦਾ ਮੈਨੂੰ ਪਤਾ ਹੈ ਸਤੀਸ਼ ਜੀ ਨੇ ਸੈਂਕੜੇ ਬੰਦਿਆਂ ਦੇ ਬ੍ਰੇਨ ਆਪਰੇਸ਼ਨ ਕਰਾਏ ਨੇ, ਬੰਦੇ ਕੋਲੇ ਸਮਾਂ ਹੋਵੇ ਪੰਜ ਸੱਤ ਘੰਟੇ, ਖੂਨ ਦੀ ਲੀਕੇਜ ਉਹ ਰੋਕ ਦਿੰਦੇ ਨੇ। ਕਹਿੰਦਾ ਮੈਂ ਇੱਕ ਇੱਕ ਵੀਡੀਓ ਦੇਖੀ ਹੈ। ਪਰਮਜੀਤ ਨੇ ਇੱਕ ਰਿਸ਼ਤੇਦਾਰ ਦੀ ਨਹੀਂ ਸੁਣੀ। ਰਿਸ਼ਤੇਦਾਰਾਂ ਨੇ ਬਹੁਤ ਜ਼ੋਰ ਲਾਇਆ ਵੀ ਤੂੰ ਪੀਜੀਆਈ ਨਾ ਜਾ, ਉੱਥੇ ਸਟ੍ਰੈਚਰ ਤੇ ਪੈਂਦੇ ਨੇ, ਉੱਥੇ ਇਹ ਹੈ, ਉੱਥੇ ਉਹ ਹੈ। ਮੈਨੂੰ ਦੱਸਿਆ ਵੀ ਪਰਮਜੀਤ ਨੇ। ਜਦੋਂ ਪਰਮਜੀਤ ਰਾਤ ਪਹੁੰਚਿਆ ਕਿਤੇ ਸੱਤ ਕੁ ਵਜੇ ਲੈ ਕੇ ਮਰੀਜ਼ ਨੂੰ, ਮੈਂ ਪਹਿਲਾਂ ਹੀ ਡਾਕਟਰ ਪ੍ਰਵੀਨ ਸੋਲੰਕੀ ਜੀ ਨੂੰ ਫੋਨ ਕੀਤਾ ਹੋਇਆ ਸੀ। ਮੈਂ ਕਿਹਾ ਸਰ ਇਹ ਬੰਦੇ ਲਵੇ ਟਾਈਮ ਨਹੀਂ ਹੈਗਾ, ਕਿਤੇ ਕੋਈ ਨੀਚੇ ਛੋਟੇ ਡਾਕਟਰ ਕਹਿਣ ਵੀ ਕੋਈ ਨਾ ਦੇਖਦੇ ਆ। ਉਹ ਕਹਿੰਦੇ ਮੈਂ ਦੇਖ ਲਈ M R I report, blood leak ਹੋ ਰਿਹਾ। ਤੁਰੰਤ ਆਪਰੇਸ਼ਨ ਕਰਤਾ, ਕਲੀਪਿੰਗ ਹੋਈ ਆ ਪੱਚੀ ਹਜ਼ਾਰ ਰੁਪਏ ਦੀ, ਜਿਹੜਾ ਦਸ ਲੱਖ ਰੁਪਈਆ ਲੱਗਣਾ ਸੀ ਸਿਰਫ ਪੱਚੀ ਹਜ਼ਾਰ 'ਚ ਸਰ ਗਿਆ। ਮੈਨੂੰ ਇਹ ਵੀ ਪਰਮਜੀਤ ਨੇ ਦੱਸਿਆ, ਕਹਿੰਦਾ ਇਹਦੇ ਘਰ ਦੀ ਹਾਲਤ ਇਹੀ ਜਿਹੀ ਨਹੀਂ ਵੀ ਪੰਜ ਸੱਤ ਲੱਖ ਰੁਪਈਆ ਖਰਚ ਦੂ। ਕਹਿੰਦਾ ਇਹ ਪਹਿਲਾਂ ਹੀ ਚਾਰ ਲੱਖ ਦਾ ਕਰਜ਼ਾਈ ਹੈ ਮੋਗੇ ਵਾਲਾ ਮੇਰੇ ਮਾਮੇ ਦਾ ਮੁੰਡਾ। ਮੈਂ ਕਿਹਾ ਫੇਰ ਤਾਂ ਆਪਣੇ ਕੋਲੇ ਭੋਰਾ ਵੀ ਰਸਤਾ ਨਹੀਂ ਹੈਗਾ। ਕਹਿੰਦਾ ਯਾਰ ਰਿਸ਼ਤੇਦਾਰ ਚੱਕੀ ਗਏ ਸਵੇਰੇ। ਉਹ ਕਹਿੰਦਾ ਰਿਸ਼ਤੇਦਾਰ ਕਹਿੰਦੇ ਨੇ ਪੈਸੇ ਹੋਰ ਲੱਗ ਜਾਣਗੇ। ਕਹਿੰਦਾ ਫਿਰ ਮੈਂ ਰਿਸ਼ਤੇਦਾਰਾਂ ਨੂੰ ਵੀਡੀਓ ਭੇਜੀਆਂ ਤੁਹਾਡੀਆਂ YouTube ਵਾਲੀਆਂ। ਕਹਿੰਦਾ ਆਹ ਦੇਖੋ ਫ੍ਰੀ 'ਚ ਆਪਰੇਸ਼ਨ ਜਾਂ ਵੀਹ ਤੀਹ ਹਜ਼ਾਰ 'ਚ ਹੁੰਦਾ, ਤੁਸੀਂ ਕਹਿੰਦਾ ਇਹਨੂੰ ਦਸ ਲੱਖ ਰੁਪਈਆ ਲਾ ਕੇ ਕਰਜ਼ਾਈ ਕਰਾ ਦੋਗੇ, ਤਿੰਨ ਪੁਸ਼ਤਾਂ ਇਹਦੀਆਂ ਕਿਰਾਏ 'ਤੇ ਰੁਲਦੀਆਂ ਫਿਰਨਗੀਆਂ। ਸਲੂਟ ਆ ਪਰਮਜੀਤ ਬਾਈ ਪਟਿਆਲੇ ਵਾਲਿਆ ਤੈਨੂੰ ਵੀ ਤੂੰ ਮੇਰੀਆਂ ਵੀਡੀਓ ਦੇਖ ਕੇ ਰਾਤ ਇੱਕ ਜਾਨ ਬਚਾ ਲਈ। ਦੇਖੋ ਮੈਂ ਤਾਂ ਆਈਆਂ ਦੀਆਂ ਸੈਂਕੜੇ ਜਾਨਾਂ ਹੁਣ ਤੱਕ ਬਚਾਉਣ 'ਚ ਜਰੀਆ ਬਣ ਚੁੱਕੇ ਹਾਂ। ਪਰ ਤੁਸੀਂ ਲੋਕ ਜਿਹੜੀਆਂ ਮੇਰੀਆਂ YouTube ਦੀਆਂ ਵੀਡੀਓ ਸ਼ੇਅਰ ਕਰਦੇ ਹੋ, ਤੁਸੀਂ ਵੀ ਇੱਕ ਬਹੁਤ ਵੱਡਾ ਪਰਉਪਕਾਰ ਕਰਦੇ ਹੋ। ਆਹ ਕੰਧਾਂ 'ਚ ਵੱਜਣ ਵਾਲੇ ਲੋਕ ਨੇ ਜਿਹੜੇ ਦੂਜੀਆਂ ਲੱਚਰ ਵੀਡੀਓ ਦੇਖਦੇ ਨੇ, ਆਹ ਭਾਨੇ ਭਗੌੜੇ ਧੂਤੇ ਜੀ, ਆ ਫਲਾਣਾ ਜੀ, ਫਲਾਣ ਢਿਮਕਾ ਜੀ, ਉਹ ਵੱਜੀ ਜਾਣ ਕੰਧਾਂ 'ਚ, ਆਪਾਂ ਨੇ ਕੁਛ ਨਹੀਂ ਲੈਣਾ। ਆਪਾਂ ਆਪਣਿਆਂ ਨੂੰ ਦੇਖਣਾ, ਜਿਹੜੇ ਮੈਨੂੰ ਦੇਖਦੇ ਨੇ ਮੈਂ ਉਹਦੇ ਨਾਲ ਖੜ੍ਹਾ, ਚਾਹੇ ਉਹ YouTube ਤੋਂ ਚਾਹੇ Facebook ਤੋਂ। ਜੇ ਮੈਨੂੰ ਕਮੈਂਟ ਕਰਦਾ, ਮੇਰੀ ਗਾਈਡੈਂਸ ਬਿਲਕੁਲ ਸਹੀ ਹੋਊ, ਕਿਉਂਕਿ ਮੇਰਾ ਤੀਹ ਸਾਲ ਦਾ ਤਜਰਬਾ ਹੈ ਨਿਊਰੋ ਸਰਜਰੀ ਤੇ ਹਾਰਟ ਦੀਆਂ ਆਰਟਰੀਆਂ 'ਚ। ਇਹ ਦੋਹੇ ਚੀਜ਼ਾਂ ਵਾਲਾ ਬੰਦਾ ਆਪਾਂ ਡਿੱਗਣ ਨਹੀਂ ਦਿੰਦੇ, ਨਾ ਉਹਦੇ ਸਿਰ 'ਤੇ ਕਰਜ਼ਾ ਚੜ੍ਹਨ ਦਈਏ। ਬਾਕੀ ਜਿੱਥੇ ਮਰਜ਼ੀ ਫਿਰੀ ਜਾਣ, ਮੈਂ ਠੇਕਾ ਨਹੀਂ ਲਿਆ ਵਿਆ। ਆ ਜਿਹੜੇ ਲੋਕ ਕਹਿੰਦੇ ਨੇ ਮੈਂ ਨੰਬਰ ਲਿਆ ਜੀ ਤੁਹਾਤੋਂ, ਤੁਹਾਡਾ ਕੀਹਤੋਂ ਲਿਆ ਭਾਈ? ਉਹ ਤਾਂ ਜੀ ਗਾਹਾਂ ਦੀ ਗਾਹਾਂ ਮਿਲਿਆ। ਮੈਨੂੰ ਜਾਣਦੇ ਹੋ? ਨਾ ਜੀ। ਜਿਹੜੇ ਮੈਨੂੰ ਜਾਣਦੇ ਹੀ ਨਹੀਂ, ਬਿਲਕੁਲ ਫੋਨ ਨਾ ਕਰਨਾ। ਜੇ ਮੈਨੂੰ ਕੋਈ ਜਾਣਦਾ, ਮੈਨੂੰ ਫੇਸਬੁੱਕ 'ਤੇ ਦੇਖਦਾ ਜਾਂ YouTube 'ਤੇ ਦੇਖਦਾ, ਉਹ ਮੈਨੂੰ ਫੋਨ ਕਰਨ ਦਾ ਹੱਕਦਾਰ ਹੈ। ਜਿਹੜੇ ਗਾਹਾਂ ਦੀ ਗਾਹਾਂ ਨੰਬਰ ਲੈਂਦੇ ਨੇ ਨਾ, ਉਹ ਪਹਿਲਾਂ ਅਗਲੇ ਤੋਂ ਪੁੱਛਣ ਵੀ ਇਹ ਬਾਈ YouTube 'ਤੇ ਹੈ ਜਾਂ ਫੇਸਬੁੱਕ 'ਤੇ ਹੈ, ਪਹਿਲਾਂ ਉਹਨੂੰ ਫੋਲੋ ਕਰਨ। ਅਸੀਂ ਕੋਈ ਇਹ ਕੁੱਤਿਆਂ ਦੇ ਕੱਛੇ ਪਾਉਣ ਵਾਲਾ ਕੰਮ ਤੀਹ ਸਾਲ ਕੀਤਾ, ਇਹ ਹੁਣ ਛੱਡਿਆ ਹੋਇਆ। ਦੇਖਣਾ ਤਾਂ ਤੁਸੀਂ ਸਾਰੇ ਟੱਬਰ ਨੇ ਦਿਨ ਭਰ ਧੂਤੇ ਨੂੰ ਹੈ, ਜਿਹੜਾ ਲੱਚਰ ਬੋਲੀਆਂ ਬੋਲਦਾ। ਕੰਮ ਵੇਲੇ ਜਿੱਦਾਂ ਕਿਤੇ ਐਮਰਜੈਂਸੀ ਪੈ ਗਈ, ਸਤੀਸ਼ ਦੇ ਮੋਢਿਆਂ 'ਤੇ ਆ ਚੜ੍ਹਨਾ, ਉਹ ਕੰਮ ਆਪਾਂ ਬੰਦ ਕਰਤਾ। ਆਪਾਂ ਸਿਰਫ ਉਹਦੇ ਆ ਜਿਹੜਾ ਵੀਡੀਓ ਮੇਰੀ YouTube 'ਤੇ ਸ਼ੇਅਰ ਕਰਦਾ, ਦੂਜੇ ਬੰਦੇ ਤਿੱਤਰ ਹੋਵੋ। ਆ ਬੰਦੇ ਦਾ ਕੀਤਾ ਨਾ ਰਾਤ ਪਰਮਜੀਤ ਦਾ ਕੰਮ, ਕੋਈ ਵੀ ਬੰਦਾ ਮੇਰੇ ਤੋਂ ਨੰਬਰ ਲੈ ਸਕਦਾ ਕਮੈਂਟ ਕਰਕੇ। ਪਰਮਜੀਤ ਦਾ ਮੈਂ ਨੰਬਰ ਵੀ ਦੇ ਦੂੰ ਪਟਿਆਲੇ ਦਾ। ਕਲੀਪਿੰਗ ਹੋਈ ਆ ਪੱਚੀ ਹਜ਼ਾਰ ਦੀ, ਅੱਠ ਦਸ ਲੱਖ ਦਾ ਕੰਮ ਸੀਗਾ ਇਹ। ਕਿਹੜਾ ਫਾਇਦਾ ਕਰ ਦੂ YouTube 'ਤੇ? ਤੁਹਾਡੇ ਕੋਈ ਕਮੈਂਟ ਵੀ ਨਹੀਂ ਦੇਖਦਾ। ਆ ਤੁਸੀਂ ਲੰਬੇ ਲੰਬੇ ਏਡੇ ਏਡੇ ਕਮੈਂਟ ਲਿਖਦੇ ਹੋ ਨਾ ਐਕਟਰਾਂ ਨੂੰ, ਬਲੌਗਰਾਂ ਨੂੰ, ਤੁਹਾਡੇ ਕੋਈ ਕਮੈਂਟ ਵੀ ਨਹੀਂ ਦੇਖਦਾ। ਤੁਸੀਂ ਲੋਕ ਠਰਕੀ ਹੋ ਚੁੱਕੇ ਨੇ ਆਪਣੇ ਪੰਜਾਬੀ। ਉਹ ਜਿਹੜੇ ਆਸਟ੍ਰੇਲੀਆ ਬੈਠੇ ਬਲੌਗਰ ਨੇ, ਆਪਦੀਆਂ ਜਨਾਨੀਆਂ ਦਿਖਾਈ ਜਾਂਦੇ ਨੇ, ਤੁਸੀਂ ਉਹਨੂੰ ਹਾਂ ਹਾਂ ਦੰਦ ਕੱਢੀ ਜਾਂਦੇ ਹੋ। ਜਿੱਦੇ ਤੁਹਾਨੂੰ ਅਸਲੀ ਲੋੜ ਪੈਂਦੀ ਹੈ ਲੋਕਾਂ ਨੂੰ, ਜਿਹੜੇ ਉਹ ਯੂਟਿਊਬਰਾਂ ਨੂੰ, ਬਲੌਗਰਾਂ ਨੂੰ ਦੇਖਦੇ ਨੇ, ਉੱਦਾਂ ਫਿਰ ਸਤੀਸ਼ ਲੱਭਿਆ ਜਾਂਦਾ ਵੀ ਯਾਰ ਇੱਕ ਬੰਦਾ ਵੀਡੀਓ ਪਾਉਂਦਾ ਸੀ, ਪਹਿਲਾਂ ਬੀ ਪੀ ਦੀ ਗੋਲੀ ਨਹੀਂ ਖਾਣੀ, ਫਿਰ ਦੇ ਤੇਰੇ ਦੀ। ਅਸੀਂ ਤਾਂ ਇਹ ਬਾਈ ਜੀ ਤੁਹਾਡੇ ਫੋਲੋਵਰ ਆ। ਮੇਰੇ ਫੋਲੋਵਰ ਕੱਲੇ ਕੱਲੇ ਨੂੰ ਜਾਣਦਾ ਮੈਂ, ਜਿਹੜੇ ਮੈਨੂੰ YouTube 'ਤੇ ਦੇਖਦੇ ਨੇ। ਸਿਕੰਦਰ ਬਰਾੜ ਵਰਗੇ ਬਹੁਤ ਨੇ ਮਾਨਸਾ ਦੇ, ਹੋਰ ਤੀਹ ਪੈਂਤੀ ਫੋਲੋਵਰ ਮੈਨੂੰ ਰੈਗੂਲਰ ਦੇਖਦੇ ਨੇ, ਉਹਨਾਂ ਲਈ ਆਪਾਂ ਹਾਜ਼ਰ ਹਾਂ। ਅੱਛਾ ਜੀ ਪਰਮਜੀਤ, ਬਹੁਤ ਧੰਨਵਾਦ ਤੇਰਾ ਬਈ, ਤੂੰ ਰਾਤ ਇੱਕ ਜਾਨ ਬਚਾਤੀ। ਮੈਂ ਇਸ ਚੀਜ਼ ਨੂੰ ਆਪਦੀ ਟੀਮ ਹੀ ਮੰਨਦਾ, ਜਿਹੜੇ YouTube 'ਤੇ ਮੇਰੀਆਂ ਵੀਡੀਓ ਦੇਖ ਕੇ ਮੈਨੂੰ ਕੰਟੈਕਟ ਕਰਕੇ ਕਿਸੇ ਦੀ ਜਾਨ ਬਚਾਉਂਦੇ ਨੇ। ਇਹ ਵੀ ਬਹੁਤ ਵੱਡਾ ਪਰਉਪਕਾਰ ਹੈ, ਕਿਸੇ ਨੂੰ ਕਰਜ਼ੇ ਤੋਂ ਬਚਾਉਣਾ। ਜਾਨ ਬਚਾਉਣੀ ਅਲੱਗ ਗੱਲ ਆ, ਉੱਧਰੋਂ ਤਾਂ ਮਰੀਜ਼ ਮਰ ਜਾਂਦਾ, ਉੱਧਰੋਂ ਘਰ ਵੀ ਕਰਜ਼ੇ 'ਚ ਡੁੱਬ ਜਾਂਦਾ। ਇਹ ਮੈਂ ਹੁੰਦਾ ਹਜ਼ਾਰਾਂ ਵਾਰੀ ਦੇਖੇ। ਅੱਛਾ ਜੀ, ਤੁਹਾਡਾ ਹੋਸਟ, ਤੁਹਾਡਾ ਦੋਸਤ Satish N G O worker.